ਅੰਮ੍ਰਿਤਸਰ ਦੇ ਵੇਰਕਾ ਬਾਈਪਾਸ ਦੇ ਨੇੜੇ ਇੱਕ ਰਿਜ਼ੋਰਟ ਦੇ ਵਿੱਚ ਮੌਜੂਦਾ ਸਰਪੰਚ ਦੱਸਿਆ ਕਿ ਤਰਨਤਾਰਨ ਬਟੋਹਾ ਦੇ ਮੌਜੂਦਾ ਸਰਪੰਚ ਆਮ ਆਦੀ ਪਾਰਟੀ ਦੇ ਉਹਨਾਂ ਨੂੰ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਤਾਂ ਦੱਸਿਆ ਕਿ ਦੋ ਨੌਜਵਾਨ ਵਿਆਹ ਸਮਾਗਮ ਦੇ ਵਿੱਚ ਸ਼ਾਮਲ ਹੁੰਦੇ ਨੇ ਤਾਂ ਉਹਨਾਂ ਵੱਲੋਂ ਸਰਪੰਚ ਦੇ ਸਿਰ 'ਚ ਗੋਲੀ ਮਾਰ ਦਿੱਤੀ ਜਾਂਦੀ ਹੈ ਤਾਂ ਉੱਥੋਂ ਫਰਾਰ ਹੋ ਜਾਂਦੇ ਨੇ ਦੱਸਿਆ ਕਿ ਮੌਕੇ ਤੇ ਸਰਪੰਚ ਨੂੰ ਜਿਹੜਾ ਆ ਹਸਪਤਾਲ ਦੇ ਵਿੱਚ ਲਜਾਇਆ ਜਾਂਦਾ ਜਿੱਥੇ ਡਾਕਟਰਾਂ ਵੱਲੋਂ ਉਸ ਨੂੰ ਮ੍ਰਿਤਕ ਘੋਸ਼ਿਤ ਕਰ ਦਿੱਤਾ ਜਾਂਦਾ ਤਾਂ ਫਿਲਹਾਲ ਪੁਲਿਸ ਵੱਲੋਂ ਸੀਸੀਟੀਵੀ ਖੰਗਾਲੇ ਜਾ ਰਹੇ ਨੇ ਔਰ ਲਗਾਤਾਰ ਸ਼ਾਪੇ ਮਾਰੀ ਜੜੀ ਆ ਉਹ ਕੀਤੀ ਜਾ ਰਹੀ ਹੈ ਮੈਂ ਦਿਨਾਨਗਰ ਦਾ ਰਹਿਣ ਵਾਲਾ ਆ ਕੀ ਹੋ ਰਿਹਾ ਯਾਰ ਮੋੜੇ ਦਾ ਚੱਲ ਆ ਤੇ ਉਹ ਆਹ ਫੰਕਸ਼ਨ ਚੱਲ ਰਿਹਾ ਹੈ ਬੜਾ ਵਧੀਆ ਜੀ ਕੋਈ ਗੱਲ ਨਹੀਂ ਹੈ ਤਾਂ ਵੀ ਇਹ ਪਿੱਛੇ ਬੈਠੇ ਹੀ ਖਾ吃 ਰਹੇ ਹੀ ਗਏ ਤੇ ਪਿੱਛੋਂ ਦੋ ਮੁੰਡੇ ਆਏ ਆ ਬਾਹਰੋਂ ਉਹ ਫਾਇਰ ਕਰਕੇ ਚੱਲ ਗਏ ਬੱਸ ਹੋਰ ਕੋਈ ਗੱਲ ਕਿੰਨੀਆਂ ਗੋਲੀਆਂ ਚੱਲੀਆਂ ਦੋ ਦੋ ਚੱਲੀਆਂ ਤੇ ਕੀ ਲੜਾਈ ਝਗੜਾ ਸੀ ਉਹਨਾਂ ਦਾ ਪਤਾ ਨਹੀਂ ਇਹ ਨਹੀਂ ਸਾਨੂੰ ਦੱਸੋ ਯਾਰ ਕੋਈ ਫਰੋਤੀ ਦਾ ਮਾਮਲਾ ਹੈਗਾ ਜੀ ਉਹ ਫਰੋਤੀ ਦਾ ਮਾਮਲਾ ਇਹਨਾਂ ਨੂੰ ਪਤਾ ਹੋ ਗਿਆ ਤੇ ਕੁੜੀ ਵਾਲੇ ਕੁਵਾਰ ਵਾਲੇ ਨੂੰ ਇੱਧਰ ਤੋਂ ਪਤਾ ਆ ਗਿਆ ਓਕੇ ਧੰਨਵਾਦ ਪਰ ਕਿਉਂ ਇਥੇ ਲਾਉਣਾ ਬਰਾਤ ਦੀ ਇਹਨਾਂ ਨਾਲ ਜੀਣਾ ਚਾਹਿਆ ਪੱਲੋ ਵੀ ਇਹਨਾਂ ਦੇ ਹਮਲਾਓ ਹੋ ਚੁੱਕਾ ਦੋ ਤਿੰਨ ਵਜੇ ਉਹ ਨਹੀਂ ਵੀ ਵਾਲੇ ਕਿੱਥੋਂ ਦੇ ਆ ਜੀ ਲੜਕੀ ਵਾਲੇ ਅੰਮ੍ਰਿਤਪੁਰ ਦੇ ਜਿੱਥੇ ਰਹਿੰਦੇ ਪਾਂਚੀ ਅੱ ਉਹ ਬਿਲਕੁਲ ਤੁਸੀਂ ਜਿਹੜਾ ਰਾਹੀ ਦੇਖ ਸਕਦੇ ਹੋ ਕਿ ਅਸਲ ਕਿੱਥੇ ਵਿਆਹ ਸੀ ਤੇ ਹੋਇਆ ਕੀ ਆ ਇਥੇ ਅੰਮ੍ਰਿਤਸਰ ਵਿਆਹ ਸੀ ਮੈਰੀ ਗੋਲਡ ਵਿੱਚ ਤੇ ਦੋ ਲੜਕੇ ਆਏ ਅਣਪਛਾਤੇ ਤੇ ਗੋਲੀਆਂ ਮਾਰ ਕੇ ਉਹਨਾਂ ਸਿਰ 'ਚ ਗੋਲੀਆਂ ਮਾਰੀਆਂ ਤੇ ਫਰਾਰ ਹੋ ਗਏ ਉਤੋਂ ਤੇ ਜਿਨ੍ਹਾਂ ਨੂੰ ਗੋਲੀਆਂ ਮਾਰੀਆਂ ਕੋਣ ਸੀ ਉਹ ਸਰਪੰਚ ਹੀ ਬਲਟੋਏ ਦੇ ਬਲਟੋਈ ਤੋਂ ਹਾਂਜੀ ਹਾਂਜੀ ਅੱਛਾ ਕਿ ਕਿਸ ਪਾਰਟੀ ਦੇ ਆਮ ਆਦਮੀ ਦੇ ਨਾਮ ਕੀ ਉਹਨਾਂ ਦਾ ਜਰਮਨ ਸਿੰਘ ਜਰਮਨ ਸਿੰਘ ਜਰਮਨ ਸਿੰਘ ਜਰਮਨ ਸਿੰਘ ਲੱਗਦਾ ਕੋਈ ਰੰਜੀਸ ਦੇ ਉਹਨਾਂ ਪਤਾ ਨਹੀਂ ਇਸ ਚੀਜ਼ ਦਾ ਨਹੀਂ ਪਤਾ ਕਿ ਉਹਨਾਂ ਨੂੰ ਕੋਈ ਥ੍ਰੈਟ ਛੇ ਨਹੀਂ ਇਸ ਚੀਜ਼ ਦਾ ਮੈਨੂੰ ਪਤਾ ਪੂਰਾ ਬਈ ਉਹ ਕੀ ਲੱਗਦੇ ਸੀ ਕੁੜੀ ਵੱਲੋਂ ਸੀ ਮੁੰਡੇ ਵੱਲੋਂ ਸੀ ਕੀ ਲੱਗਦੇ ਕੁੜੀ ਵੱਲੋਂ ਹੀ ਮੈਨੂੰ ਲੱਗਦਾ ਕੁੜੀ ਵੱਲੋਂ ਉਹਨਾਂ ਦੇ ਮਤਲਬ ਉਹਨਾਂ ਮੁੰਡਾ ਸਰਪੰਚਿਆ ਹਨ ਅੱਛਾ ਮਤਲਬ ਇਹ ਲੜਕੀ ਦਾ ਜਿਹੜਾ ਬ੍ਰਦਰ ਹੈ ਜਿਹੜਾ ਜਾਨਮਸ਼ਾਨ ਵਾਲੇ ਹੀ ਉਹਨਾਂ ਅੱਛਾ ਜਾਨਮਸ਼ਾਨ ਹੁਣ ਉਹਨਾਂ ਨੂੰ ਹਸਪੀਟਲ ਲੈ ਕੇ ਚ ਗਏ ਹਾਂਜੀ ਹਸਪੀਟਲ ਲੈ ਕੇ ਗਏ ਹੁਲਾਕ ਕਿਦਾਂ ਸੀ ਕੋਈ ਹੁਲਾਕ ਮੇਰੇ ਸਾਹਮਣੇ ਡੈਥ ਹੋ ਗਈ ਉਹਨਾਂ ਦੀ ਸਿਰ ਚ ਵੱਜੀਆਂ ਗੋਲੀ ਤਾਂ ਸਿਰ ਚ ਮਾਰੀਆਂ ਗੋਲੀ ਕਿਹੜੇ ਗੋਲੇ ਚੱਲੀਆਂ ਸੀ ਗੋਲੀਆਂ ਦੋ ਦੀ ਆਵਾਜ਼ ਆਈ ਭੱਜ ਗ ਵਿਆਹ ਦੇ ਵਿੱਚ ਸ਼ਾਮਲ ਹੋਏ ਸਕੇ ਵਿਆਹ ਦੇ ਸ਼ਾਮਲ ਹੋਏ ਫੇਰ ਹੀ ਅੰਦਰ ਆਏ ਅੱਛਾ ਠੀਕ ਠਰੈਕ ਕੀ ਅਪਡੇਟ ਦੇਖ ਕੇ ਸਾਹਮਣੇ ਜੋ ਅੱਜ ਅਥੇ ਅੰਮ੍ਰਿਤਸਰ ਬਾਈਪਾਸ ਤੇ ਮੈਰੀਗੋਲਡ ਤੇ ਪੈਲੇਸ ਜਿੱਥੇ ਜੋ ਇਨਫੋਰਮੇਸ਼ਨ ਮਿਲੀ ਸੀ ਇੱਥੇ ਵਿਆਹ ਦਾ ਇੱਕ ਸਮਾਗਮ ਤੇਜਾ ਪ੍ਰੋਗਰਾਮ ਚੱਲ ਰਿਹਾ ਸੀ ਉਹਦੇ ਵਿੱਚ ਜਮਲ ਸਿੰਘ ਇੱਕ ਵਿਅਕਤੀ ਜੋ ਵਰਲਟੋਏ ਦੇ ਰੈਸ਼ੀ ਨੇ ਉਹ ਇੱਥੇ ਪ੍ਰੋਗਰਾਮ ਅਟੈਂਡ ਕਰਨ ਵਾਸਤੇ ਆਏ ਸੀ ਉਹਨਾਂ ਨੂੰ ਕੋਈ ਵਿਅਕਤੀਆਂ ਨੇ ਆ ਕੇ ਇੱਥੇ ਗੋਲੀ ਮਾਰ ਦਿੱਤੀ ਜਿਹੜੇ ਮੌਕੇ ਤੇ ਜੋ ਸਾਨੂੰ ਪਤਾ ਲੱਗਾ ਤਾਂ ਇਮੀਡੀਏਟਲੀ ਅਸੀਂ ਖੁਦ ਸਾਰੇ ਆਫੀਸਰਸ ਇੱਥੇ ਆ ਸੀਨੀਅਰ ਆਫੀਸਰ ਸਾਰੇ ਇੱਥੇ ਆਏ ਹੋਏ ਨੇ ਸਾਡੇ ਮਾਜੂ ਸੀਪੀ ਸਾਹਿਬ ਉਹ ਵੀ ਪੂਰਾ ਇਸ ਚੀਜ਼ ਨੂੰ ਸਾਫ਼ ਦੇਖ ਰਹੇ ਨੇ ਸਾਰਾ ਆ ਕੇ ਸੋ ਇਹਦੇ ਵਿੱਚ ਜੋ ਹੁਣ ਤੱਕ ਦੀ ਇਹੀ ਇਨਫੋਰਮੇਸ਼ਨ ਹੈ ਕਿ ਜਰਮਨ ਸਿਕ ਜੋ ਵਰਟੋਏ ਦੇ ਰਹਿਣ ਵਾਲੇ ਨੇ ਉਹਨਾਂ ਦੀ ਜਿਹੜੀ ਡੈਥ ਹੋਈ ਹੈ ਤੇ ਕਾਰਵਾਈ ਪੂਰ ਜਿਹੜੀ ਅਸੀਂ ਕਰ ਰਹੇ ਹਾਂ ਇਮੀਡੀਏਟਲੀ ਤਫ਼ਤੀਸ਼ ਸਾਡੀ ਚੱਲ ਰਹੀ ਹੈ ਜਲਦੀ ਜਿਹੜੇ ਵਿਅਕਤੀ ਹੈਗੇ ਉਹ ਫੜੇ ਜਾਣਗੇ ਇਹ ਲੜਾਈ ਹੈ ਜੀ ਆਇਆ ਗਿਆ ਮੋਟਰਸਾਈਕਲ ਆਏ ਸਰ ਦੇਖੋ ਇਹ ਮੇਰੀ ਤਫਤੀਸ਼ ਦਾ ਪਾਰਟ ਹੈਗਾ ਉਹ ਮੈਂ ਤੁਹਾਡੇ ਨਾਲ ਅਜੇ ਸ਼ੇਅਰ ਨਹੀਂ ਕਰ ਸਕਦਾ ਜੋ ਵੀ ਲੇਕਿਨ ਸਾਡੇ ਜਿਹੜੇ ਹਿਊਮਨ ਇੰਟੈਲੀਜੈਂਸ ਆ ਟੈਕਨੀਕਲ ਸਰਵੇਲੈਂਸ ਆ ਸਾਰੀਆਂ ਚੱਲਦੀਆਂ ਨੇ ਤੇ ਵੀ ਆਰ ਵਰਕਿੰਗ ਔਨ ਇਟ ਪਹਿਲਾਂ ਵੀ ਅੰਮ੍ਰਿਤਸਰ ਪੁਲਿਸ ਨੇ ਜਿਹੜੇ ਵੀ ਕੋਈ ਇਹੋ ਜਿਹੇ ਮਾੜੇ ਅਨਸਰ ਕਿਤੇ ਵੀ ਕੋਈ ਕੰਮ ਹੋਇਆ ਤੇ ਇਮੀਡੀਏਟਲੀ ਅਸੀਂ ਟਰੇਸ ਕੀਤੇ ਆ ਤੇ ਆ ਤੁਹਾਨੂੰ ਇਹਦੇ ਬਾਰੇ ਵੀ ਦੱਸ ਦਿੰਦੇ ਨੇ ਵੀ ਜਲਦੀ ਅਸੀਂ ਟਰੇਸ ਕਰਾਂਗੇ ਤੇ ਜਲਦੀ ਜਿਹੜੇ ਮੁੱਲਜ਼ਮ ਫੜੇ ਜਾਣਗੇ ਦੇਖੋ ਇਹ ਸਾਰਾ ਚੀਜ਼ ਜਿਹੜੀ ਹੈਗੀ ਆ ਕਿਉਂਕਿ ਉਹ ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਤ ਸੋ ਉਸ ਏਰੀਆ ਦੇ ਵਿੱਚ ਉਹ ਵੀ ਅਸੀਂ ਸਾਰੇ ਇਨਪੁਟ ਲੈ ਰਹੇ ਹਾਂ ਕਿ ਪੁਰਾਣਾ ਕੇਸ ਦੇ ਵਿੱਚ ਕੀ ਉਹਨਾਂ ਦੇ ਕੋਲ ਹੈਗਾ ਜੋ ਵੀ ਉਹ ਮਾਮਲਾ ਸਾਹਮਣੇ ਹੈਗਾ ਉਹਦੇ ਮੁਤਾਬਕ ਅਸੀਂ ਤਫ਼ਤੀਸ਼ ਚ ਅਸੀਂ ਆਪਣੀ ਕਾਰਵਾਈ ਅੱਗੇ ਲਿਆਵਾਂਗੇ ਤੇ ਜਲਦੀ ਫੜੇ ਜਾਣਗੇ ਅੱਛਾ ਸਰ ਉਹ ਕਿਵੇਂ ਕਿ ਪਹਿਲੇ ਵੀ ਉਹਨਾਂ ਨੂੰ ਫਰੋਕੀ ਦੀ ਕਾਲਸ ਦਈਆਂ ਸੀ ਮੈਂ ਤੁਹਾਨੂੰ ਇਹ ਹੀ ਦੱਸ ਰਿਹਾ ਵੀ ਇਹ ਅੰਮ੍ਰਿਤਸਰ ਦੇ ਰੈਸ਼ੀਗ ਹੈ ਇਹ ਤਰਨਤਾਰ ਵਟੋਏ ਦੇ ਆ ਤੇ ਉਹ ਮੇਰੇ ਤਫ਼ਤੀਸ਼ ਦਾ ਪੜਾਅ ਅਸੀਂ ਆਏ ਹਾਂ ਤੇ ਹੁਣ ਇਸ ਟਾਈਮ ਅਸੀਂ ਵਰਕ ਕਰ ਰਹੇ ਹਾਂ ਉਹਨੂੰ ਤਾਂ ਜਲਦੀ ਜੋਰੋ ਚੀਜ਼ ਹੈਗੀ ਉਹਦੇ ਮੁਤਾਬਕ ਸਾਹਮਣੇ ਉਹ ਕਰ ਲਾਂਗੇ ਜੀ ਦੇਖੀ ਕੋਈ ਨਜ਼ਰ ਆਇਆ ਸੀ ਬਈ ਵਰਕਿੰਗ ਔਨ ਇਟ ਉਹ ਮੈਂ ਤੁਹਾਡੇ ਨਾਲ ਅਜੇ ਸ਼ੇਅਰ ਨਹੀਂ ਕਰ ਸਕਦਾ ਜਦੋਂ ਜਿੰਨੀ ਜਲਦੀ ਅਸੀਂ ਇਹਨੂੰ ਪੜਾਂਗੇ ਤੇ ਤੁਹਾਨੂੰ ਦੱਸਾਂਗੇ ਸਾਰੀ ਡਿਟੇਲ ਤੁਹਾਡੇ ਨਾਲ ਸ਼ੇਅਰ ਕੀਤੀ ਜਾਏਗੀ ਜੂ ਬੰਦੇ ਕਿੰਨੇ ਸਾਰਾ ਇਹਨਾਂ ਦੱਸ ਸਕਦੇ ਦੇਖੋ ਇਹ ਮੇਰੀ ਤਫਤੀਸ਼ ਦਾ ਪਾਰਟ ਹੈ ਮੈਂ ਉਹ ਤੁਹਾਡੇ ਨਾਲ ਅਜੇ ਸ਼ੇਅਰ ਨਹੀਂ ਕਰ ਸਕਦਾ ਜਿਸ ਚੀਜ਼ ਨਾਲ ਮੇਰੀ ਤਫ਼ਤੀਸ਼ ਨੂੰ ਕਿਸੇ ਪ੍ਰਕਾਰ ਦਾ ਕੋਈ ਹਰਜ ਹੋ ਸਕਦਾ ਮੈਂ ਨਹੀਂ ਲੇਕਿਨ ਤੁਹਾਨੂੰ ਦੱਸ ਦਿੰਦਾ ਕਿ ਮੌਕੇ ਤੇ ਇਸੇ ਸਾਹਮਣੇ ਸਾਰੇ ਸੀਨੀਅਰ ਆਫੀਸਰ ਸਾਰੀ ਸਾਡੀ ਟੀਮ ਮੌਜੂਦ ਹੈ ਤੇ ਵੀ ਆਰ ਵਰਕਿੰਗ ਅੱਛਾ ਸਰ ਐਮ ਐਲ ਏ ਸਾਹਿਬ ਵੀ ਵਿੱਚ ਮੌਜੂਦ ਸੀਗੇ ਜਿਹੜਾ ਇਨਸੀਡੈਂਟ ਦੇਖੋ ਸਾਰੇ ਉਹਦੇ ਵਿੱਚ ਗੈਸਟ ਆਏ ਕਾਫੀ ਲੋਕ ਉੱਥੇ ਮੌਜੂਦ ਸੀਗੇ